ਐ ਕਿਉਂ ਕਰਨ ਦੀ ਲੋੜ ਪੈਂਦੀ ਹੈ? ਇਹਦੀ ਵਜ੍ਹਾ ਕੀ ਹੈ? ਇਹਦੀ ਵਜ੍ਹਾ ਇਹ ਹੈ ਕਿ ਇਹਨਾਂ ਨੂੰ ਪੰਜਾਬ ਯੂਨੀਵਰਸਿਟੀ, ਇੱਕ ਤਾਂ ਪੰਜਾਬ ਲਿਖਿਆ ਹੋਇਆ, ਇੱਕ ਪੰਜਾਬੀ ਦੇ ਬੋਰਡ ਲੱਗੇ ਹੋਏ, ਮੈਨੂੰ ਲੱਗਦਾ ਇਹਨਾਂ ਨੂੰ ਭਾਉਂਦਾ ਨਹੀਂਗਾ, ਇਹਨੂੰ ਹੜੱਪ ਕਰ ਲਈਏ, ਇੱਥੋਂ ਕੋਈ ਆਜ਼ਾਦ ਆਵਾਜ਼ ਨਿਕਲ ਨਾ ਪਾਵੇ। ਹੁਣ ਇਹਨਾਂ ਨੇ ਸੱਥ ਵੱਲੋਂ ਬੈਠੇ ਨੇ ਸਾਰੇ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ, ਸਾਰਿਆਂ ਨੂੰ ਨਾਲ ਜੋੜਿਆ ਹੈ। ਬਹੁਤ ਸਾਰੀਆਂ ਪਾਰਟੀਆਂ ਦੇ ਪ੍ਰਧਾਨ, ਪਾਰਟੀਆਂ ਦੇ ਲੀਡਰ ਵੀ ਆ ਚੁੱਕੇ ਨੇ। ਮੇਰੀ ਇੱਕੋ ਬੇਨਤੀ ਆ ਉਹਨਾਂ ਨੂੰ, ਜਾਂ ਕਹਿ ਲਓ ਇੱਕ ਸਵਾਲ ਆ ਉਹਨਾਂ ਨੂੰ, ਕਿ ਜਦੋਂ ਤੁਸੀਂ ਪੰਜਾਬ ਗਵਰਨਮੈਂਟ 'ਚ ਹੁੰਨੇ ਹੋ ਜਾਂ ਜਿਹੜੇ ਹੈਗੇ ਨੇ, ਤੁਸੀਂ ਕੁਝ ਕਰਦੇ ਕਿਉਂ ਨਹੀਂ ਗੇ? ਤੁਸੀਂ ਇੱਕ ਵਾਹਿਦ ਧਿਰ ਹੋ, ਤੁਸੀਂ ਇਹ ਇੱਕ ਕੋਸ਼ਿਸ਼ ਕਿਉਂ ਨਹੀਂ ਕਰਦੇ ਕਿ ਇਹ ਮਾਮਲਾ ਪਰਮਾਨੈਂਟਲੀ ਖਤਮ ਹੋ ਜੇ? ਕਿਉਂ ਨਹੀਂ ਕਰਦੇ ਕੋਸ਼ਿਸ਼? ਛੋਟੀ ਜਿਹੀ ਗੱਲ ਆਣਾ ਮੈਂ, ਅੱਜ ਤੁਸੀਂ ਵਿਧਾਨ ਸਭਾ ਦੇ ਵਿੱਚ ਪਤਾ ਨਹੀਂ ਕੀ ਕਰਦੇ ਰਹਿੰਦੇ ਹੋ, ਹੋਰ ਤਾਂ ਤੁਸੀਂ ਇੱਕ 3 ਤੋਂ 4 ਘੰਟੇ ਦੀ ਬਹਿਸ ਨਹੀਂ ਕਰਵਾ ਸਕਦੇ? ਸਾਰੀਆਂ ਪਾਰਟੀਆਂ ਆਪਦੀ ਰਾਏ ਦੇ ਕੇ ਇੱਕ ਮਤਾ ਪਾਸ ਕਰ ਦਿਓ। ਅਸੀਂ ਇਹ ਸਪੀਕਰ ਸਾਹਿਬ ਤੋਂ ਪਾਣੀਆਂ ਲਈ ਵੀ ਕਿਹਾ ਸੀ, ਯੈਸ ਕਰਕੇ ਮੁੱਕਰ ਗਏ, ਹੁਣ ਤੁਸੀਂ ਸ਼ਾਇਦ ਇਹਦੇ ਤੇ ਵੀ ਮੁੱਕਰ ਜੂਗੇ। ਜੇ ਤੁਸੀਂ ਇੱਥੇ ਆ ਕੇ, ਇੱਥੇ ਐਲਓਪੀ ਬੋਲ ਸਕਦਾ, ਇੱਥੇ ਐਜੂਕੇਸ਼ਨ ਮਿਨਿਸਟਰ ਬੋਲ ਸਕਦਾ ਹੈ, ਮੁੱਖ ਮੰਤਰੀ ਸਾਡਾ ਪਹਿਲਾਂ ਬੋਲ ਚੁੱਕਿਆ ਹੈ, ਤਾਂ ਉਹਦੇ ਲਈ ਕੋਈ ਪ੍ਰੈਕਟੀਕਲ ਗੱਲ ਨਹੀਂ ਕਰ ਸਕਦੇ ਕਿ ਐਂ ਹੋ ਜੇ? ਆ ਰੋਈ ਜਾਂਦੇ ਨੇ ਵਿਚਾਰੇ ਬੈਠੇ ਹੋਏ ਸਰ, ਮਤਲਬ ਕਦੋਂ ਦੇ ਲੱਗੇ ਹੋਏ ਨੇ ਯਾਰ। ਹਰ ਵਾਰੀ ਇਹ ਆਪਦੀ ਪੜ੍ਹਾਈ ਛੱਡਣ ਤੇ ਉੱਥੇ ਖੜਨ, ਕਦੇ ਵੀਸੀ ਆਫਿਸ ਨੂੰ ਘੇਰਨ, ਕਿਤੇ ਐਡਮਿਨਿਸਟ੍ਰੇਸ਼ਨ ਬਲਾਕ ਨੂੰ ਘੇਰਨ, ਕਿਤੇ ਧਰਨਾ ਲਾ ਕੇ ਬਹਿ ਜਾਣ, ਬਸ ਆਹੀ ਕੰਮ ਕਰਨ। ਫਿਰ ਕਹੋਗੇ ਸਟੂਡੈਂਟ ਆਪਦਾ ਕੰਮ ਕਿਉਂ ਨਹੀਂ ਕਰਦੇ, ਇਹ ਕੰਮ ਕਿਉਂ ਕਰ ਰਹੇ ਹੈ? ਫਿਰ ਸਾਨੂੰ ਵੀ ਕਹੋਗੇ ਇਹ ਕੰਮ ਕਿਉਂ ਕਰ ਰਹੇ ਹੈ? ਕੀ ਕਰੀਏ ਜਦੋਂ ਤੁਸੀਂ ਸਾਡੀ ਧਰੋਹਰ ਖੋਹ ਕੇ ਲੈ ਚੱਲੇ ਹੋ? ਲਾਹੌਰ ਤੋਂ ਸ਼ੁਰੂ ਹੋਈ ਹੈ, ਹੁਸ਼ਿਆਰਪੁਰ, ਸ਼ਿਮਲੇ ਹੁੰਦੀ ਹੋਈ ਇੱਥੇ ਪਹੁੰਚੀ ਹੈ। ਪੰਜਾਬ, ਮਤਲਬ ਮੈਨੂੰ ਸਮਝ ਨਹੀਂ ਆਉਂਦੀ, ਇੱਕੋ ਇੱਕ ਸੰਸਥਾ ਯੂਨੀਵਰਸਿਟੀ ਹੈ ਮੈਨੂੰ ਲੱਗਦਾ ਪੂਰੇ ਦੇਸ਼ 'ਚ ਜਿਹੜੀ ਡੈਮੋਕ੍ਰੈਟਿਕ ਹੈ, ਡੈਮੋਕ੍ਰੈਟਿਕ ਹੈ ਇਹ ਕਿ ਸੈਨੇਟ ਇਹਨੂੰ ਪੂਰਾ ਚਲਾਊਗਾ, ਉਹਦਾ ਹੀ ਸੱਤਿਆਨਾਸ਼ ਕਰ ਰਹੇ ਹੋ। ਮਤਲਬ ਸੈਂਟਰ ਦੀ ਤਾਂ ਇਹ ਆਦਤ ਹੀ ਹੈ ਖੈਰ, ਜਿਵੇਂ ਸਾਡੇ ਬਹੁਤ ਸਾਰੇ ਇੰਸਟੀਟਿਊਸ਼ਨ ਦਾ ਸੱਤਿਆਨਾਸ਼ ਕਰਤਾ ਹੈ, ਕਿੰਨੇ ਵੀ ਇੰਸਟੀਟਿਊਸ਼ਨ ਸੀ, ਉਵੇਂ ਇਸ ਚੀਜ਼ ਦਾ ਵੀ ਕਰਨਗੇ। ਪਰ ਸਾਡੀ ਸਟੇਟ ਗਵਰਨਮੈਂਟ ਕੀ ਕਰ ਰਹੀ ਹੈ ਵੀ ਕਿ ਸਿਰਫ ਖਾਨਾ ਪੂਰਤੀ ਕਰਨੀ ਹੈ, ਕਰਾਓ ਬਹਿਸ ਔਰ ਉਹ 'ਚ ਇੱਕ ਮਤਾ ਪਾਸ ਕਰਕੇ ਕਹੋ ਇਹ ਸਾਡਾ ਅਧਿਕਾਰ ਬਣਦਾ, ਅਸੀਂ ਪਾਰਟੀ ਵੀ ਇਕੱਲੇ ਆ। ਕਿਉਂ ਨਹੀਂ ਇਹ ਗੱਲ ਕੀਤੀ ਜਾਂਦੀ? ਜਾਂ ਇਸ ਗੱਲ ਦਾ ਇੰਤਜ਼ਾਰ ਹੋ ਰਿਹਾ ਹੈ ਕਿ ਕੱਲ੍ਹ ਨੂੰ ਹਰਿਆਣੇ ਦੇ ਕਾਲਜ ਵਿੱਚ ਪਾ ਦਿੱਤੇ ਜਾਣ ਔਰ ਉਹ ਵੀ ਇੱਕ ਧਿਰ ਬਣ ਜੇ?
ਇਹ ਸੈਂਟਰ ਵਾਲਿਆਂ ਨੂੰ ਵੀ ਪੁੱਛਣ ਦੀ ਲੋੜ ਹੈ ਕਿ ਜਦੋਂ ਰੀਆਰਗੇਨਾਈਜੇਸ਼ਨ ਐਕਟ ਆਇਆ ਸੀ, ਪੰਜਾਬ ਬਣਿਆ ਸੀ, ਪੰਜਾਬੀ ਸੂਬਾ ਹਰਿਆਣਾ ਬਣਿਆ ਸੀ, ਉਦੋਂ ਚੱਕ ਕੇ ਗਵਰਨਰ ਕੋਲੋਂ ਰੱਖ ਕੇ ਤੁਸੀਂ ਉਪ ਰਾਸ਼ਟਰਪਤੀ ਕੋਲੇ ਭੇਜਤਾ ਸਾਰਾ ਕੁਝ, ਚਾਂਸਲਰ ਉਹਨੂੰ ਬਣਾਤਾ, ਇਹਦੀ ਲੋੜ ਕੀ ਸੀਗੀ? ਤੇ ਹੁਣ ਇਹ ਵਾਪਸ ਕਿਉਂ ਨਹੀਂ ਹੋ ਸਕਦਾਗਾ? ਫਿਰ ਤੁਸੀਂ ਆਹਨੇ ਹੈ ਕਿ ਇੱਕ ਫੁਲਵਾੜੀ ਹੈ ਜੀ, ਜਿਹਦੇ 'ਚ ਹਿੰਦੁਸਤਾਨ ਦੇ ਤਰ੍ਹਾਂ ਤਰ੍ਹਾਂ ਦੇ ਫੁੱਲ ਲੱਗੇ ਹੋਏ ਨੇ, ਇਹ ਵਿਭਿੰਨਤਾ 'ਚ ਹੈ, ਤੇ ਸਾਡੇ ਪੰਜਾਬ ਨੂੰ, ਸਾਡੇ ਫੁੱਲ ਨੂੰ ਕਿਉਂ ਮਸਲੀ ਜਾਂਦੇ ਹੋ? ਸਭ ਤੋਂ ਜ਼ਰੂਰੀ ਚੀਜ਼ ਉਹ ਤੇ ਯੂਨੀਵਰਸਿਟੀ ਹੁੰਦੀ ਹੈ, ਜਿਹੜੇ ਬੱਚਿਆਂ ਨੇ ਉੱਥੋਂ ਨਿਕਲਣਾ ਹੈ, ਪੜ੍ਹਨਾ ਹੈ ਔਰ ਫਿਰ ਆ ਕੇ ਐਡਮਿਨਿਸਟ੍ਰੇਸ਼ਨ ਦਾ ਹਿੱਸਾ ਬਣਨਾ ਹੈ ਔਰ ਪੰਜਾਬ ਨੂੰ ਉਹਨਾਂ ਲੀਹਾਂ ਤੇ ਚਲਾਉਣਾ ਹੈ, ਜਿਹੜਾ ਕਿ ਇਹਦਾ ਹੱਕ ਹੈ, ਜਿਹੜਾ ਕਿ ਇਹਦਾ ਫਰਜ਼ ਹੈ। ਉਸੇ ਤੇ ਡਾਕਾ ਮਾਰਨ ਤੇ ਲੱਗੇ ਹੋਏ ਆ। ਮੈਨੂੰ ਲੱਗਦਾ ਅੱਜ ਇੱਥੇ ਪਾਪੂਲੇਸ਼ਨ ਜਾਂ ਇਹਦੀ ਜਿਹੜੀ ਹੈਗੀ ਆ ਸਟਰੈਂਥ ਹੈ, ਉਹਦੇ 'ਚ ਵੀ ਪੰਜਾਬ ਦਾ ਹਿੱਸਾ ਬਹੁਤ ਘੱਟ ਹੋਣਾ ਹੈ, ਸਟੂਡੈਂਟਾਂ ਦੇ ਲੈਵਲ ਤੇ ਵੀ।
ਅੱਧ ਤੋਂ ਘੱਟ
ਅੱਧ ਤੋਂ ਘੱਟ ਰਹਿ ਗਿਆ ਨਾ, ਇਹੀ ਚਾਹ ਰਹੇ ਸੀ ਮੈਨੂੰ ਲੱਗਦਾ।
25%।
25% ਤੇ ਆ ਗਏ।
ਪੰਜਾਬੀ ਆ ਇੱਥੇ।
25% ਪੰਜਾਬੀ ਔਰ 75% ਬਾਹਰਲੇ ਨੇ।
ਪੰਜਾਬ ਯੂਨੀਵਰਸਿਟੀ।
ਕਿੰਨੀ ਗਿਣਤੀ ਹੋਣੀ ਹੈ ਕੁੱਲ? ਹੋਣੀ 15
16,000।
16,000।
16,000।
ਇਹ ਸਾਡਿਆਂ ਨੂੰ ਵੀ ਸੋਚਣਾ ਪਊਗਾ, ਸਾਡੇ ਸਟੂਡੈਂਟਾਂ ਨੂੰ ਜਿਹੜੇ ਬਾਹਰ ਨੂੰ ਆਈਲੈਟ ਕਰਕੇ ਭੱਜੇ ਜਾਂਦੇ ਨੇ। ਓਏ ਸਹੁਰਿਓ, ਜੇ ਐਂ ਜਗ੍ਹਾ ਖਾਲੀ ਕਰੋਗੇ, ਕੋਈ ਤਾਂ ਭਰੂਗਾ। ਕਿਉਂ ਖਾਲੀ ਕਰ ਰਹੇ ਹੋ ਜਗ੍ਹਾ? ਇੱਥੇ ਰਹੋ, ਰਾਜੇ ਹੋ ਤੁਸੀਂ। ਇਹੋ ਜਿਹੀ ਜ਼ਮੀਨ, ਇਹੋ ਜਿਹਾ ਵਾਤਾਵਰਨ ਦੁਨੀਆ ਦੇ ਕਿਸੇ ਹਿੱਸੇ 'ਚ ਨਹੀਂ, ਇਹੋ ਜਿਹਾ ਕਲਚਰ ਵੀ ਕਿਤੇ ਨਹੀਂਗਾ। ਤੁਸੀਂ ਵੇਖ ਲਿਆ ਹੁਣ ਤਾਂ ਬਾਹਰ ਜਾ ਜੂ ਕੇ। ਆਹ ਜਗ੍ਹਾ ਨਾ ਛੱਡੋ, ਵਰਨਾ ਇਹਨਾਂ ਨੇ ਸਾਡੇ ਪੱਲੇ ਕੱਖ ਨਹੀਂ ਛੱਡਣਾਗਾ। ਔਰ ਮੈਂ ਬਾਹਲੀ ਉਮੀਦ ਸੈਂਟਰ ਵਾਲਿਆਂ ਤੋਂ ਨਹੀਂ ਕਰਦਾ, ਮੈਂ ਆਪਦੀ ਪੰਜਾਬ ਗਵਰਨਮੈਂਟ ਨੂੰ ਜ਼ਰੂਰ ਕਹੂੰਗਾ ਕਿ ਜੇ ਤੁਸੀਂ ਖੜਨਾ ਹੈ ਨਾ ਯੂਨੀਵਰਸਿਟੀ ਦੇ ਨਾਲ, ਪੰਜਾਬ ਯੂਨੀਵਰਸਿਟੀ ਦੇ ਨਾਲ, ਤਾਂ ਬੰਦਿਆਂ ਵਾਂਗੂ ਖੜੋ, ਇਮਾਨਦਾਰੀ ਨਾਲ ਖੜੋ। ਔਰ ਮੈਂ ਆਪੋਜੀਸ਼ਨ ਵਾਲੇ, ਪੰਜਾਬ ਦੀ ਆਪੋਜੀਸ਼ਨ ਵਾਲਿਆਂ ਨੂੰ ਵੀ ਪੁੱਛੂੰਗਾ, ਜੋ ਤੁਹਾਡੀ ਸਰਕਾਰ ਸੀ, ਕੀ ਕੀਤਾ ਤੁਸੀਂ ਉਦੋਂ? ਜਿਹੜੀਆਂ ਚੀਜ਼ਾਂ ਆਪ ਗਵਰਨਮੈਂਟ ਨੂੰ ਕਹਿ ਰਹੇ ਹੋ ਤੁਸੀਂ, ਤੁਹਾਡੀ ਸਰਕਾਰਾਂ ਨਹੀਂ ਸੀ? ਗੋਗਲੂਆਂ ਤੋਂ ਮਿੱਟੀ ਝਾੜਨ ਆ ਜਾਂਦੇ ਹੋ ਸਿਰਫ ਇੱਥੇ। ਇਹ ਸਿਰਫ ਤੁਹਾਡੀਆਂ ਗੱਲਾਂ ਕਰਕੇ ਹੋ ਰਿਹਾ ਸਾਰਾ ਕੁਝ। ਆਹ ਪੈਸਾ ਸੈਂਟਰ ਤੋਂ ਲੈ ਲਓ, ਅਸੀਂ ਦੇ ਨਹੀਂ ਸਕਦੇਗੇ, ਔਰ ਬਾਕੀ ਥਾਵਾਂ ਤੇ ਵੰਡੀ ਜਾਓ ਜਾਂ ਖਾਈ ਜਾਓ। ਅੱਜ ਅਸੀਂ ਬੈਠੇ ਹਾਂ ਇੱਥੇ ਔਰ ਤੁਹਾਨੂੰ ਸਾਰੇ ਪੰਜਾਬ ਵਾਲਿਆਂ ਨੂੰ ਸੱਦਾ ਵੀ ਦਿੰਨੇ ਆ ਤੇ ਵਿਰੋਧੀਆਂ ਨੂੰ ਵਾਰਨ ਵੀ ਕਰਦੇ ਆ ਕਿ ਇਹ ਧਰੋਹਰ ਹੈ ਪੰਜਾਬ ਦੀ। ਜੇ ਇਹਨੂੰ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਜੇ ਸੈਨੇਟ ਦੇ ਇਲੈਕਸ਼ਨ ਨਾ ਹੋਏ, ਤਾਂ ਇਟ ਮੀਨ ਕਿ ਇਹਦੀ ਜੋ ਮੈਨੇਜਮੈਂਟ ਹੋਊਗੀ, ਇਹਨੂੰ ਜਿਵੇਂ ਚਲਾਇਆ ਜਾਊਗਾ, ਜੋ ਅਪਾਇੰਟਮੈਂਟਸ ਹੋਣਗੀਆਂ, ਜੋ ਸਬਜੈਕਟਿਵ ਗੱਲਾਂ ਹੋਣਗੀਆਂ, ਉਹ ਸਾਰੇ ਦੇ ਵਿੱਚ ਸੈਂਟਰ ਭਾਰੂ ਹੋ ਜਾਊਗਾ ਔਰ ਫਿਰ ਤੁਹਾਨੂੰ ਪਤਾ ਸਾਡੀ ਪੰਜਾਬੀ ਕਿੱਧਰ ਜਾਊਗੀ। ਸੋ ਸੈਨੇਟ ਦੀ ਪ੍ਰਭੂਤਾ ਰਹਿਣੀ ਜ਼ਰੂਰੀ ਹੈ।
ਔਰ ਸੈਂਟਰ ਦੀ, ਇਹਦੇ ਸੈਨੇਟ ਦੀ ਰਹੂਗੀ ਕਿਵੇਂ? ਜੇ ਸੈਨੇਟ ਦੇ ਇਲੈਕਸ਼ਨ ਹੋਣਗੇ ਤਾਂ ਹੀ ਉਹਦੇ 'ਚ ਰਿਪਰੈਜ਼ੈਂਟੇਟਿਵ ਪੰਜਾਬ ਦੇ ਹੋਣਗੇ, ਅਦਰਵਾਈਜ਼ ਇਹ ਨਾਮਜ਼ਦ ਹੋਣਗੇ ਔਰ ਨਾਮਜ਼ਦ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਹੋ ਸਕਦੇ ਨੇ। ਸੋ ਸੈਨੇਟ ਦੇ ਇਲੈਕਸ਼ਨ ਹੋਣੇ ਅਤੀ ਜ਼ਰੂਰੀ ਹੈ, ਉਹ ਹੋਣਗੇ। ਪਿਛਲੀ ਵਾਰੀ ਵੀ ਅਸੀਂ ਕਰਵਾਏ ਸੀ। ਔਰ ਮੇਰਾ ਇਹ ਸਾਰੀਆਂ ਕਿਸਾਨ ਜਥੇਬੰਦੀਆਂ ਹੋਣ, ਚਾਹੇ ਮਜ਼ਦੂਰ ਜਥੇਬੰਦੀਆਂ ਹੋਣ, ਚਾਹੇ ਕੋਈ ਵੀ ਜਥੇਬੰਦੀ ਹੋਵੇ, ਕੀ ਉਹਨਾਂ ਦੇ ਬੱਚੇ ਨਹੀਂ ਪੜ੍ਹਦੇਗੇ? ਉਹਨਾਂ ਦੇ ਬੱਚੇ ਇਹਨਾਂ ਯੂਨੀਵਰਸਿਟੀਆਂ 'ਚ ਨਹੀਂ ਹੋਣਗੇ? ਸਾਰਿਆਂ ਨੂੰ ਸੱਦਾ ਹੈ ਕਿ ਇੱਥੇ ਨਾਲ ਖੜੋ ਆ ਕੇ। ਜੇ ਨਾ ਖੜੇ ਤਾਂ ਫਿਰ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਵੋਗੇ ਕਿ ਸਾਡੀ ਧਰੋਹਰ ਸਾਥੋਂ ਖੋਹ ਕੇ ਲੈ ਗਏ। ਤੁਸੀਂ ਕੋਈ ਵੀ ਕਾਲ ਦਿਓ, ਅਸੀਂ ਤੁਹਾਡੇ ਨਾਲ ਡਾਂਗ ਵਾਂਗੂ ਖੜੇ ਹਾਂ। ਔਰ ਘੇਰੋ ਇਹਨਾਂ ਨੂੰ, ਜਿਹਨੂੰ ਵੀ ਘੇਰਨਾ, ਚਾਹੇ ਵੀਸੀ ਨੂੰ, ਚਾਹੇ ਐਡਮਿਨਿਸਟ੍ਰੇਸ਼ਨ ਬਲਾਕ ਨੂੰ, ਚਾਹੇ ਬਾਹਰ ਨਿਕਲ ਕੇ ਗਵਰਨਰ ਨੂੰ। ਗਵਰਨਰ ਦਾ ਤਾਂ ਖੈਰ ਇਹਦੇ 'ਚ ਹੈ ਹੀ ਲੈਣਾ ਦੇਣਾ ਕੁਝ ਨਹੀਂ। ਚਾਹੇ ਚੀਫ ਮਿਨਿਸਟਰ ਦੇ ਵੱਲ ਜਾਣਾ ਹੈ ਜਾਂ ਵਿਧਾਨ ਸਭਾ ਵੱਲ ਜਾਣਾ ਹੈ, ਜਿੱਥੇ ਕਹੋਗੇ ਪੂਰੀ ਤਾਕਤ ਨਾਲ ਤੁਹਾਡੇ ਨਾਲ ਖੜਾਂਗੇ ਆ ਕੇ, ਔਰ ਖੜੇ ਹਾਂ। ਲੱਖੇ ਤੁਸੀਂ ਪਲੀਜ਼।
ਹਾਂ ਵੀ ਪੰਜਾਬੀਓ, ਕਿਸੇ ਮਸਲੇ ਤੇ ਤਾਂ ਆ ਕੇ ਖੜ ਜਾਓ ਯਾਰ, ਕਿਸੇ ਮਸਲੇ ਤੇ ਤਾਂ ਆ ਕੇ ਲੜੋ। ਯੂਨੀਵਰਸਿਟੀਆਂ ਕਿਸੇ ਕੌਮ ਦਾ, ਕਿਸੇ ਸੂਬੇ ਦਾ, ਉੱਥੋਂ ਦੇ ਲੋਕਾਂ ਦਾ ਸਿਰ ਦਾ ਤਾਜ ਹੁੰਦੀਆਂ ਨੇ। ਇਹਨਾਂ ਯੂਨੀਵਰਸਿਟੀਆਂ ਦੇ ਵਿੱਚੋਂ ਬਹੁਤ ਬਹੁਤ ਵੱਡੇ ਵੱਡੇ ਬੰਦੇ, ਵਿਦਵਾਨ, ਕਲਾਕਾਰ, ਇਹਨਾਂ ਦੇ ਵਿੱਚੋਂ ਲਿਖਣ ਵਾਲੇ, ਇਹਨਾਂ ਦੇ ਵਿੱਚੋਂ ਸਿਆਸਤਦਾਨ, ਬਹੁਤ ਕੁਝ ਨਿਕਲਿਆ ਇਹਨਾਂ ਯੂਨੀਵਰਸਿਟੀਆਂ ਦੇ ਵਿੱਚੋਂ। ਤੇ ਤੁਹਾਡੀ ਯੂਨੀਵਰਸਿਟੀ ਖੋਹਣ ਦੀ ਉਹ ਤਿਆਰੀ ਕਰ ਚੁੱਕੇ ਆ। ਭਗਵੰਤ ਸਿਆਂ, ਜਾਂਦਾ ਜਾਂਦਾ ਤੇਰਾ ਸਾਲ 6 ਮਹੀਨੇ ਰਹਿ ਗਏ, ਅਗਲਿਆਂ ਨੇ ਭੜਕਾ ਕੇ ਉਹ ਮਾਰਨਾ। ਜਾਂਦਾ ਜਾਂਦਾ ਕੋਈ ਚੰਗਾ ਕੰਮ ਕਰ ਜਾ, ਕੋਈ ਸੈਸ਼ਨ ਬੁਲਾ ਲਾ, ਉਹਦੇ ਵਿੱਚ ਇਹ ਮਤਾ ਪਾ ਕਿ ਇਹ ਸਟੇਟ ਯੂਨੀਵਰਸਿਟੀ ਆ, ਤੇਰੇ ਕੋਲ ਅਧਿਕਾਰ ਹੈਗਾ, ਅਖਤਿਆਰ ਹੈਗਾ, ਇਹ ਮਤਾ ਪਾਸ ਕਰਾ ਕੇ ਗਾਹਾਂ ਤੂੰ ਜਿਹੜਾ ਗਵਰਨਰ ਦੇ ਰਾਹੀਂ ਗਾਹਾਂ ਵਾਈਸ ਪ੍ਰੈਜ਼ੀਡੈਂਟ ਕੋਲ ਭੇਜ ਦੇ, ਜੇ ਕੁਝ ਕਰਨਾ ਚਾਹੁੰਨਾ ਤਾਂ। ਤੇ ਨਹੀਂ ਆ ਤੇਰੇ ਚੁਟਕਲੇ ਕਹਾਣੀਆਂ ਸੁਣ ਕੇ ਤਾਂ ਲੋਕ ਭਰਾਵਾ ਗੱਪ ਸੁਣ ਕੇ ਅੱਕ ਚੁੱਕੇ ਆ। ਤੇ ਪੰਜਾਬ ਦੇ ਲੋਕੋ, ਤੁਹਾਨੂੰ ਮੈਂ ਅਪੀਲ ਕਰਦਾ, ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਆਹ ਸਾਰੀਆਂ ਵੱਖ-ਵੱਖ ਜਿਹੜੀਆਂ ਯੂਨੀਵਰਸਿਟੀ ਦੀਆਂ ਜਥੇਬੰਦੀਆਂ ਨੇ, ਇਹ ਸਾਰੀਆਂ ਲਗਾਤਾਰ ਪਿਛਲੇ 1 ਮਹੀਨੇ ਤੋਂ ਜ਼ਿਆਦਾ ਸਮਾਂ ਹੋ ਗਿਆ ਇਹਨਾਂ ਨੂੰ ਬੈਠਿਆਂ ਨੂੰ ਇੱਥੇ, ਲਗਾਤਾਰ ਇਹ ਲੜਾਈ ਲੜ ਰਹੇ ਆ। ਅੱਜ ਤੋਂ 3 ਸਾਲ ਪਹਿਲਾਂ ਵੀ ਇਹ ਲੜਾਈ ਲੜੀ ਗਈ, ਉਦੋਂ ਵੀ ਐਂ ਰੌਲਾ ਪਿਆ, ਉਦੋਂ ਵੀ ਰੌਲਾ ਗੋਲਾ ਪਾ ਕੇ ਸੈਨੇਟ ਦੀਆਂ ਚੋਣਾਂ ਇੱਕ ਵਾਰੀ ਕਰਾ ਲਈਆਂ ਗਈਆਂ। ਪਰ ਇਹ ਕਿੰਨਾ ਚਿਰ ਚੱਲੂਗਾ? ਹੌਲੀ ਹੌਲੀ ਬੀਜੇਪੀ ਵਾਲੇ ਖੋਹ ਰਹੇ ਆ, ਇਹਦਾ ਕੇਂਦਰੀਕਰਨ ਕਰ ਰਹੇ ਆ। ਤੇ ਦੁੱਖ ਦੀ ਗੱਲ ਇਹ ਆ, ਜਿੱਥੇ ਸਾਡੇ ਵਿਦਿਆਰਥੀ ਲੜ ਰਹੇ ਆ ਬੈਠੇ ਯੂਨੀਵਰਸਿਟੀ ਨੂੰ ਬਚਾਉਣ ਲਈ, ਉੱਥੇ ਸਾਡੇ ਜਿਹੜੇ ਯੂਨੀਵਰਸਿਟੀ ਦੇ ਪੰਜਾਬੀ ਪੰਜਾਬ ਦੇ ਟੀਚਰ ਨੇ, ਚੁੱਪ ਕਿਉਂ ਨੇ?
ਤੁਹਾਨੂੰ ਦਿਖਦਾ ਵੀ ਸਾਡੀ ਜਿਹੜੀ ਸੈਂਟਰ ਦੀ ਯੂਨੀਵਰਸਿਟੀ ਬਣ ਗਈ ਜੇ, ਤੇ ਸਾਨੂੰ 65 ਸਾਲ ਤੱਕ ਸਾਡਾ ਵਾਧਾ ਕਰ ਦੇਣਗੇ। ਇੰਨੀ ਗੱਲ ਪਿੱਛੇ ਯਾਰ, ਕੋਈ 60 ਤੇ ਖੜਾ ਹੋਊਗਾ, ਕੋਈ 55 ਤੇ ਖੜਾ ਹੋਊ, ਕੋਈ 57 ਤੇ ਖੜਾ ਹੋਊਗਾ। ਜੇ 5-4 ਸਾਲ ਮਿਲ ਵੀ ਜਾਣਗੇ, ਕੀ ਲੈ ਜਾਓਗੇ? ਪਰ ਤੁਹਾਡੀਆਂ ਪੁਸ਼ਤਾਂ, ਤੁਹਾਡੀਆਂ ਨਸਲਾਂ ਨੇ ਇਹਦਾ ਬਹੁਤ ਵੱਡਾ ਨੁਕਸਾਨ ਭੁਗਤਣਾ, ਖਮਿਆਜਾ ਭੁਗਤਣਾ ਭਰਾਵੋ। ਮੈਂ ਵੱਖ-ਵੱਖ ਸਾਡੀਆਂ ਕਿਸਾਨ ਜਥੇਬੰਦੀਆਂ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਆਮ ਲੋਕਾਂ ਨੂੰ ਅਪੀਲ ਕਰਦਾ ਕਿ ਜਿਵੇਂ ਆਪਾਂ ਦਿੱਲੀ ਮੋਰਚਾ ਫਤਿਹ ਕੀਤਾ, ਆਪਾਂ ਦਿੱਲੀ ਉੱਠ ਕੇ ਗਏ, ਲੜਾਈ ਲੜੀ, ਇਹ ਉਦੋਂ ਵੱਡੀ ਲੜਾਈ ਆ ਭਰਾਵੋ। ਇੱਥੇ ਕੱਖ ਨਹੀਂ ਤੁਹਾਡਾ ਛੱਡਣਾ, ਨਾ ਤੁਹਾਡੀ ਬੋਲੀ, ਨਾ ਤੁਹਾਡਾ ਕੋਈ ਸਾਹਿਤ, ਨਾ ਤੁਹਾਡਾ ਕੋਈ ਇਤਿਹਾਸ। ਹੌਲੀ ਹੌਲੀ ਐਨ ਤੁਹਾਨੂੰ ਖੂੰਜੇ ਲਾ ਦੇਣਗੇ। ਅੱਜ ਯੂਨੀਵਰਸਿਟੀ ਵਾਲਾ ਹਮਲਾ ਬੋਲਤਾ, ਜੋ ਲਗਾਤਾਰ ਕਈ ਸਾਲਾਂ ਤੋਂ ਮੋਰਚਾ ਖੋਲੀ ਬੈਠੇ ਆ ਵੀ ਖੋਹਣੀ ਆ, ਖੋਹਣੀ ਆ। ਨਾਲ ਆ ਨਵਾਂ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਤਾ ਸੈਂਟਰ ਨੇ ਕਿ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਦੇਣੀ ਆ। ਇੱਕ ਤੀਰ ਨਾਲ ਕਈ ਨਿਸ਼ਾਨੇ ਮਾਰ ਰਹੇ ਆ। ਇੱਕ ਪਾਸੇ ਪੰਜਾਬ ਦਾ ਦਾਅਵਾ ਖਤਮ ਕਰ ਰਹੇ ਆ ਚੰਡੀਗੜ੍ਹ ਤੋਂ ਕਿ ਬਿਲਕੁਲ ਖੋਹ ਲਿਆ ਜਾਵੇ ਪੰਜਾਬ ਦੇ ਕੋਲੋਂ ਚੰਡੀਗੜ੍ਹ, ਜਿਹੜਾ ਮਾੜਾ ਮੋਟਾ ਸੀ ਰੌਲਾ ਪਾਉਣਾ ਵੀ ਸਾਨੂੰ ਦਿਓ ਸਾਡੀ ਰਾਜਧਾਨੀ। ਦੂਜਾ ਨਿਸ਼ਾਨਾ ਲਾ ਰਿਹਾ ਵੀ ਪੰਜਾਬ ਤੇ ਹਰਿਆਣਾ ਲੜਾ ਦਿਓ। ਜੋ ਸਾਡੀਆਂ ਸਾਂਝਾਂ ਬਣੀਆਂ ਨਾ, ਕਿਸਾਨੀ ਮੋਰਚੇ 'ਚ ਅਸੀਂ ਇਕੱਠੇ ਹੋ ਕੇ ਲੜੇ ਪੰਜਾਬ ਤੇ ਹਰਿਆਣਾ, ਉਹਨੂੰ ਇਹ ਕਿਵੇਂ ਖਤਮ ਕਰਨਾ, ਉਸ ਸਾਂਝ ਨੂੰ, ਉਹ ਤੇ ਵੀ ਲੱਗੇ ਹੋਏ। ਕਿਉਂ? ਜਦੋਂ ਇਹ ਗੱਲ ਆਊਗੀ ਸਾਹਮਣੇ, ਪੰਜਾਬ ਦੇ ਲੋਕਾਂ ਨੇ ਵਿਰੋਧ ਕਰਨਾ, ਪੰਜਾਬ ਸਰਕਾਰ ਵੀ ਇਹਦਾ ਵਿਰੋਧ ਕਰ ਰਹੀ ਆ, ਤਾਂ ਹਰਿਆਣੇ ਦੇ ਵਿੱਚ ਨੇ ਪ੍ਰਚਾਰ ਕਰਨਾ ਆਪਣੇ ਮੀਡੀਆ ਰਾਹੀਂ ਵੀ, ਆਹ ਦੇਖੋ ਏ, ਤੁਹਾਨੂੰ ਤਾਂ ਇਹ ਰਾਜਧਾਨੀ 'ਚ ਵੜਨ ਨਹੀਂ ਦੇਣਾ ਚਾਹੁੰਦੇ, ਤੁਹਾਨੂੰ ਯੂਨੀਵਰਸਿਟੀ 'ਚ ਨਹੀਂ ਵੜਨ ਦੇਣਾ ਚਾਹੁੰਦੇ। ਹਰਿਆਣੇ ਵਾਲੋ, ਤੁਹਾਨੂੰ ਵੀ ਸਮਝਣ ਦੀ ਲੋੜ ਹੈ, ਤੁਹਾਨੂੰ ਵੀ ਸੋਚਣ ਦੀ ਲੋੜ ਹੈ। ਚਾਹੇ ਯੂਨੀਵਰਸਿਟੀ ਹੋਵੇ, ਚਾਹੇ ਰਾਜਧਾਨੀ ਹੋਵੇ, ਇਹ ਪੰਜਾਬ ਦੀਆਂ ਸੀਗੀਆਂ ਤੇ ਪੰਜਾਬ ਦਾ ਹੱਕ ਹੈ। ਤੁਹਾਡੇ ਨਾਲ ਜਦੋਂ ਵੀ ਇਹ ਪੰਜਾਬ ਤੋਂ ਅਲੱਗ ਹੋਇਆ ਹਰਿਆਣਾ, ਉਦੋਂ ਇਹ ਗੱਲਾਂ ਬਾਤਾਂ ਤੈਅ ਹੋ ਗਈਆਂ ਸੀਗੀਆਂ ਕਿ ਹਰਿਆਣਾ ਆਪਣੀ ਵੱਖਰੀ ਰਾਜਧਾਨੀ ਬਣਾਊਗਾ, ਹਰਿਆਣਾ ਆਪਣੀ ਵੱਖਰੀ ਯੂਨੀਵਰਸਿਟੀ ਬਣਾਊਗਾ। ਤੁਸੀਂ ਬਣਾ ਵੀ ਚੁੱਕੇ ਹੋ ਕਈ ਯੂਨੀਵਰਸਿਟੀ। ਪੰਜਾਬ ਕੋਲ ਲੈ ਦੇ ਕੇ ਇਹ ਬਹੁਤ ਵੱਡਾ ਇਤਿਹਾਸਕ ਸਾਡੇ ਕੋਲ ਸਾਡੀ ਵਿਰਾਸਤ ਹੈ। ਜਿਵੇਂ ਬਾਈ ਅਮਿਤੋਜ ਨੇ ਕਿਹਾ, ਲਾਹੌਰ ਤੋਂ ਸ਼ੁਰੂ ਹੋ ਕੇ ਅਸੀਂ ਇੱਥੇ ਪਹੁੰਚੇ ਹਾਂ ਤੇ ਇਹ ਪੰਜਾਬ ਕੋਲੇ ਰਹਿਣ ਦਿਓ। ਤੁਸੀਂ ਵੀ ਇਸ ਗੱਲ ਦੇ ਉੱਤੇ ਸਾਥ ਦਿਓ। ਹੁਣ ਪੰਜਾਬ ਸਰਕਾਰ ਕੋਲੇ ਮੌਕਾ ਹੈ ਕਿ ਇਸ ਵੇਲੇ ਨਾ ਹਿਮਾਚਲ ਤੇ ਨਾ ਹਰਿਆਣਾ ਇਸ ਧਿਰ ਨਹੀਂ ਹੈਗੇ। ਤੁਸੀਂ ਬਹੁਤ ਸੌਖਾ ਇਹ ਮਤਾ ਪਾਸ ਕਰ ਸਕਦੇ ਹੋ ਤੇ ਇਹਦੀ ਮੰਗ ਵੱਡੇ ਪੱਧਰ ਦੇ ਉੱਤੇ ਜ਼ੋਰਦਾਰ ਤਰੀਕੇ ਨਾਲ ਉਠਾ ਸਕਦੇ ਹੋ। ਸੋ ਮੈਂ ਸਮੁੱਚੀਆਂ ਸੰਗਤਾਂ ਨੂੰ, ਜਥੇਬੰਦੀਆਂ ਨੂੰ, ਪੰਜਾਬੀਆਂ ਨੂੰ, ਸਭ ਨੂੰ ਅਪੀਲ ਕਰਦਾ ਕਿ ਆਓ, ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਕੋਈ ਸੱਦਾ, ਗਵਰਨਰ ਹਾਊਸ ਨੂੰ ਘੇਰਨ ਦਾ ਸੱਦਾ, ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਇੱਥੋਂ ਮਾਰਚ ਕੱਢਣ ਦਾ ਸੱਦਾ ਦਿੱਤਾ ਜਾਵੇ ਤੇ ਵੱਧ ਚੜ੍ਹ ਕੇ ਵੱਡੀ ਗਿਣਤੀ 'ਚ ਭਰਾਵੋ ਪਹੁੰਚੋ ਜੀ। ਇੱਕ ਇੱਕ ਕਰਕੇ ਸਾਡੀਆਂ ਇਸ ਤਰ੍ਹਾਂ ਇਹ ਰਾਜਧਾਨੀਆਂ, ਸਾਡੀਆਂ ਯੂਨੀਵਰਸਿਟੀਆਂ ਹੌਲੀ ਹੌਲੀ ਖੋਹੀ ਗਏ। ਹੁਣ ਅਗਲੀ ਗੱਲ ਦੇਖੋ, ਜਿਹੜੀ ਇੱਕ ਪ੍ਰਧਾਨ ਮੰਤਰੀ ਵਾਲੀ ਯੋਜਨਾ ਸ਼ੁਰੂ ਕੀਤੀ ਹੈ, ਪੰਜਾਬ ਦੇ ਕਈ ਸਕੂਲ ਉਸ ਯੋਜਨਾ ਦੀ ਉਹਨਾਂ ਦੇ ਸਪੁਰਦ ਕਰ ਦਿੱਤੇ ਗਏ ਆ।
ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਆ, ਨਵੀਂ ਸਿੱਖਿਆ ਨੀਤੀ ਇਹ ਲੈ ਕੇ ਆਏ ਆ, ਉਹਦੇ ਤਹਿਤ ਤੁਹਾਡਾ ਇਤਿਹਾਸ, ਤੁਹਾਡੀ ਬੋਲੀ, ਤੁਹਾਡਾ ਸਾਹਿਤ ਸਕੂਲਾਂ ਚੋਂ, ਕਾਲਜਾਂ ਚੋਂ, ਯੂਨੀਵਰਸਿਟੀਆਂ ਚੋਂ ਕਿਵੇਂ ਖਤਮ ਕਰਨਾ, ਕਿਵੇਂ ਮਾਰਨਾ, ਇਹ ਸਾਰੀਆਂ ਉਸ ਨਵੀਂ ਸਿੱਖਿਆ ਨੀਤੀ ਦੇ ਤਹਿਤ ਲਾਗੂ ਕਰ ਰਹੇ ਆ। ਤੇ ਸਭ ਤੋਂ ਜ਼ਿਆਦਾ ਜੇ ਨਿਖਿੱਧ ਤੇ ਨਿਕੰਮਾ ਕੋਈ ਬੰਦਾ ਸਾਬਤ ਹੋਇਆ ਮੁੱਖ ਮੰਤਰੀ ਤੋਂ ਪੰਜਾਬ ਦਾ ਮੁੱਖ ਮੰਤਰੀ ਆ, ਲਾ ਕੇ ਪੂਰਾ ਦੱਖਣ ਤੇ ਬੰਗਾਲ ਦੇ ਵਿੱਚ ਉਹਨਾਂ ਨੇ ਸਿੱਖਿਆ ਨੀਤੀ ਲਾਗੂ ਨਹੀਂ ਕੀਤੀ। ਉਹਨਾਂ ਨੇ ਠੋਕ ਕੇ ਜਵਾਬ ਦਿੱਤਾ ਕਿ ਇਹ ਸਿੱਖਿਆ ਨੀਤੀ ਸਾਡੀ ਸੱਭਿਅਤਾ ਲਈ ਖਤਰਾ ਹੈ, ਸਾਡੀ ਹੋਂਦ ਲਈ ਖਤਰਾ ਹੈ, ਅਸੀਂ ਇਹਨੂੰ ਲਾਗੂ ਨਹੀਂ ਕਰਾਂਗੇ। ਇਹਨੇ ਸਭ ਤੋਂ ਪਹਿਲਾਂ ਮਾਂ ਦੇ ਪੁੱਤ ਨੇ ਸਾਡੇ ਸਿੱਖਿਆ ਨੀਤੀ ਯੂਨੀਵਰਸਿਟੀਆਂ 'ਚ, ਕਾਲਜਾਂ 'ਚ ਲਾਗੂ ਕੀਤੀ। ਸੋ ਪੰਜਾਬ ਦੇ ਲੋਕੋ, ਤੁਹਾਡੇ ਤੇ ਉਮੀਦ ਆ, ਆਓ ਇਹਨਾਂ ਮਸਲਿਆਂ ਦੇ ਉੱਤੇ ਹੁਣ ਘਰਾਂ 'ਚੋਂ ਉੱਠ ਕੇ ਨਿਕਲਣਾ ਪੈਣਾ, ਸੜਕਾਂ ਤੇ ਆਉਣਾ ਪੈਣਾ, ਲੜਨਾ ਪੈਣਾ। ਸੋ ਜਿੰਨੀਆਂ ਸਾਰੀਆਂ ਜਥੇਬੰਦੀਆਂ ਵੱਖ-ਵੱਖ ਬੈਠੀਆਂ ਨੇ, ਇਹਨਾਂ ਨੂੰ ਅਸੀਂ ਵੀ ਇਹਨਾਂ ਕੋਲੇ ਆਏ ਆ। ਜਿਵੇਂ ਬਾਈ ਨੇ ਕਿਹਾ ਤੋਂ ਇਹਨੇ ਕਿ ਸਾਰੇ ਹੀ ਆਏ ਇੱਥੇ, ਕਾਂਗਰਸੀ ਵੀ ਆਏ, ਬਾਦਲ ਵਾਲੇ ਵੀ ਆਏ, ਦੂਜੇ ਤੀਜੇ ਹੋਰ ਬੀਜੇਪੀ ਵਾਲੇ ਨਹੀਂ ਆਏ, ਬਾਕੀ ਸਾਰੇ ਹੀ ਆ ਗਏ, ਸੁਧਾਰ ਲਹਿਰ ਸਾਰੇ ਹੀ ਆਏ।
ਬੀਜੇਪੀ ਵਾਲੇ ਵੀ ਆਏ, ਸਾਰੇ ਹੀ ਆਏ ਆ।
ਉਹ ਭਲਿਓ ਮਾਨਸੋ, ਉਹ ਜਦੋਂ ਤੁਸੀਂ ਸਰਕਾਰਾਂ 'ਚ ਹੁੰਦੇ ਹੋ ਉਦੋਂ ਗੱਲਾਂ ਕਿਉਂ ਨਹੀਂ ਚੇਤੇ ਕਰਦੇ ਆ? 2.75 ਸਾਲ ਹੋਇਆ ਕਾਂਗਰਸ ਗਈ ਨੂੰ ਸਰਕਾਰ, ਤੇ ਬਾਜਵੇ ਵਰਗੇ ਇੱਥੇ ਆ ਕੇ ਪਿੱਟੀ ਜਾਂਦੇ ਆ ਵੀ ਤੁਸੀਂ ਸਰਕਾਰ 'ਚ ਰਹੇ ਹੋ, ਤੁਸੀਂ ਉਦੋਂ ਕਿਉਂ ਨਹੀਂ ਕਰਦੇ? ਇਹੀ ਗੱਲ ਮੈਂ ਇੱਥੇ ਉਦੋਂ ਘੇਰੇ ਸੀਗੇ ਜਦੋਂ ਮੈਂ ਯੂਨੀਵਰਸਿਟੀ 'ਚ ਆਇਆ ਸੀ, ਆ ਸਾਰੇ ਕਾਂਗਰਸੀ ਤੇ ਬਾਦਲ ਵਾਲੇ ਬੈਠੇ ਸੀਗੇ, ਬੀਜੇਪੀ ਵਾਲੇ, ਵੀ ਤੁਸੀਂ ਜਦੋਂ ਸਰਕਾਰ 'ਚ ਹੁੰਦੇ ਹੋ ਉਦੋਂ ਭੁੱਲ ਹੀ ਜਾਂਦੇ ਹੋ ਪੰਜਾਬ, ਜਦੋਂ ਬਾਹਰ ਹੋਏ ਨਾ ਪੰਜਾਬ ਦੇ ਮੁੱਦੇ ਚੇਤੇ ਆ ਜਾਂਦੇ। ਸੋਨੂੰ ਵੀ ਫਰਜ਼ ਆ ਇੱਕ ਲੋਕ ਲਹਿਰ ਵੀ ਬਣੇ ਤੇ ਇੱਕ ਸਿਆਸੀ ਦਬਾਅ ਵੀ ਬਰਾਬਰ ਬਣਿਆ ਰਹਿਣਾ ਚਾਹੀਦਾ। ਸਰਕਾਰ ਨੂੰ ਅਪੀਲ ਕਰਦੇ ਆ, ਵਿਰੋਧੀ ਧਿਰਾਂ ਨੂੰ ਅਪੀਲ ਕਰਦੇ ਆ ਕਿ ਵੱਧ ਚੜ੍ਹ ਕੇ ਵੱਡੇ ਪੱਧਰ ਦੇ ਉੱਤੇ ਤੁਸੀਂ ਭਰਾਵੋ ਇਸ ਜੰਗ ਦਾ, ਇੱਕ ਜੰਗ ਹੈ, ਇਹਦਾ ਸਾਨੂੰ ਹਿੱਸਾ ਬਣਨ ਦੀ ਲੋੜ ਹੈ ਤੇ ਇਹ ਜੰਗ ਜੇ ਆਪਾਂ ਇਕੱਠੇ ਹੋ ਕੇ ਤੁਰ ਪਏ ਤਾਂ ਹਰ ਹਾਲ ਜਿੱਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੱਕ ਗੱਲ, ਪੰਜਾਬ ਗਵਰਨਮੈਂਟ ਜਿਹੜੇ ਬੰਦੇ ਪਾਰਟੀਆਂ ਵੱਲੋਂ ਆਏ ਨੇ, ਮੇਰੀ ਉਹਨਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਤੁਸੀਂ ਆਏ ਹੋ ਨਾ, ਫਿਰ ਉਹਨੂੰ ਜੈਨੂਅਨ ਅਪਰੋਚ ਬਣਾਓ। ਜੈਨੂਅਨ ਅਪਰੋਚ ਕੀ ਹੈ? ਇੱਕ ਸੈਸ਼ਨ ਕਰਾਓ, ਸਪੈਸ਼ਲ ਸੈਸ਼ਨ ਹੋਵੇ, ਜਿਹਦੇ ਸੈਸ਼ਨ ਸਪੈਸ਼ਲ ਨਹੀਂ ਹੋ ਸਕਦਾ ਤਾਂ ਇੱਕ ਐਲੋਕੇਟ ਕਰ ਦਿਓ ਸਮਾਂ ਚੱਲਦੇ ਹੋਏ ਸੈਸ਼ਨ 'ਚ, ਉਹਦੇ 'ਚ ਤੁਸੀਂ ਇਹ ਬਹਿਸ ਕਰਾਓ ਔਰ ਉਹਦੇ 'ਚ ਇੱਕ ਮਤਾ ਪਾਸ ਕਰੋ। ਸਰਬਸੰਮਤੀ ਨਾਲ ਪਾਸ ਹੋ ਸਕਦਾ, ਕਿਉਂਕਿ ਤੁਸੀਂ ਸਾਰੇ ਇੱਥੇ ਆ ਕੇ ਬੋਲੇ ਹੋ, ਤਾਂ ਇਹਨੂੰ ਇੱਕ ਆਫੀਸ਼ੀਅਲ ਵੀ ਕਰ ਦਿਓ, ਗਵਰਨਮੈਂਟ ਵੱਲੋਂ ਕਰ ਦਿਓ, ਉਹਦਾ ਇੱਕ ਵਜ਼ਨ ਵੀ ਬਣੂਗਾ ਔਰ ਇੱਕ ਰਿਪਰੈਜ਼ੈਂਟੇਸ਼ਨ ਵੀ ਹੋ ਜੂਗੀ ਪੰਜਾਬ ਵੱਲੋਂ। ਇੰਨਾ ਕੰਮ ਤਾਂ ਕਰ ਸਕਦੇ ਹੋ। ਮੈਂ ਸਪੀਕਰ ਸਾਹਿਬ ਨੂੰ ਵੀ ਕਹੂੰਗਾ ਕਿ ਮੁੱਖ ਮੰਤਰੀ ਤਾਂ ਨਹੀਂ ਗੇ ਤੁਸੀਂ, ਪਰ ਸਪੀਕਰ ਹੋਣ ਦੇ ਨਾਤੇ ਸਮਾਂ ਤਾਂ ਐਲੋਕੇਟ ਕਰ ਸਕਦੇ ਹੋ। ਨਹੀਂ ਤਾਂ ਇੱਕ ਸੈਸ਼ਨ ਬੁਲਾਓ ਜਿੱਥੇ ਜ਼ਰੂਰੀ ਮੁੱਦੇ ਨੇ ਪੰਜਾਬ ਦੇ, ਜਿਵੇਂ ਪਾਣੀ ਹੈ, ਜਿਵੇਂ ਐਜੂਕੇਸ਼ਨ ਹੈ, ਜਿਵੇਂ ਫੈਡਰਲਿਜ਼ਮ ਹੈ, ਕੁਝ ਨੀਤੀਆਂ ਨੇ, ਉਹਦੇ ਤੇ ਬਹਿਸ ਕਰਾ ਦਿਓ, ਉਹਦੇ ਤੇ ਇੱਕ ਮਤਾ ਪਾਸ ਕਰ ਦਿਓ। ਪਲੀਜ਼ ਇੰਨਾ ਤਾਂ ਕਰ ਸਕਦੇ ਆ। ਆਈ ਉਮੀਦ ਕਿ ਤੁਸੀਂ ਕਰ। ਹਾਂਜੀ, ਇੱਕ ਗੱਲ ਹੋਰ ਜਿਹੜੀ ਭੁੱਲ ਗਈ ਸੀ, ਆਹ ਤਸਵੀਰਾਂ ਆਪਦੇ ਮੂੰਹੋਂ ਬੋਲ ਰਹੀਆਂ ਨੇ। ਪਰਸੋਂ ਇੱਥੇ ਚੀਫ ਮਿਨਿਸਟਰ ਸਾਹਿਬ ਆਏ ਸੀ ਸਾਡੇ ਔਰ ਵਿਜ਼ਨ 47 ਦੀਆਂ ਗੱਲਾਂ ਹੋ ਰਹੀਆਂ ਸੀ, ਵਿਜ਼ਨ ਦੀਆਂ, ਔਰ ਉਸ ਵਿਜ਼ਨ ਦੀਆਂ ਧੱਜੀਆਂ ਵੇਖੋ ਕਿਵੇਂ ਉਡਾਈਆਂ ਆ। ਲੜਕੀਆਂ ਦੇ ਲਾਠੀ ਚਾਰਜ ਹੋ ਰਿਹਾ। ਬੱਚੀ ਸਾਡੇ ਨਾਲ ਬੈਠੀ ਹੈ, ਨਾਲ ਬੈਠੀ ਹੈ ਬੱਚੀ। ਇਹ ਸੋਸ਼ੀਓਲੋਜੀ ਚ ਨੇ, ਇਹ ਹਿਸਟਰੀ ਦੀ ਕਰ ਰਹੇ ਹੈ, ਸੈਕੰਡ ਈਅਰ ਹੈ। ਇਹਨਾਂ ਬੱਚੀਆਂ ਦੇ ਡੰਡੇ ਵੀ ਮਾਰੇ ਗਏ ਨੇ ਤੇ ਨਾਲ ਨਾਲ ਇਹਨਾਂ ਨੂੰ ਆ ਮੈਨ ਹੈਂਡਲਿੰਗ ਹੈ। ਕੁੜੀਆਂ ਪੁਲਿਸ ਵਾਲੀਆਂ ਆਈਆਂ, ਦੂਰ ਖੜੀਆਂ ਰਹੀਆਂ ਤੇ ਬੰਦੇ ਹੈਂਡਲ ਕਰਦੇ ਰਹੇ, ਇਹਨਾਂ ਨੂੰ ਫੜ ਫੜ ਕੇ ਸਿੱਟਦੇ ਰਹੇ ਆ ਤੇ ਡੰਡੇ। ਆ ਬੱਚੀ ਵੇਖੋ ਤੁਸੀਂ ਯਾਰ, ਇਹ ਬੱਚੀ ਦਾ ਤੁਹਾਨੂੰ ਚਿਹਰਾ ਲੱਗਦਾ ਹੈ ਕਿ ਇਹ ਜਾ ਕੇ ਚੀਫ ਮਿਨਿਸਟਰ ਨੂੰ ਜਾਂ ਕਿਸੇ ਹੋਰ ਨੂੰ, ਵੀਸੀ ਨੂੰ ਕੁਝ ਮੰਦਾ ਚੰਗਾ ਬੋਲੂਗੀ? ਇਹ ਵਿਚਾਰੇ ਕਿਉਂ ਆਏ ਆ ਕਿ ਤੁਸੀਂ ਵਿਜ਼ਨ 47 ਦੀ ਗੱਲ ਕਰਨ ਆਏ ਹੋ? ਅਸੀਂ ਤੁਹਾਨੂੰ ਆਪ ਦਾ ਮਸਲਾ ਤਾਂ ਦੱਸ ਦਈਏ ਕਿ ਸਾਡੀ ਯੂਨੀਵਰਸਿਟੀ 'ਚ ਕੀ ਹੋ ਰਿਹਾ। ਪੰਜਾਬ ਯੂਨੀਵਰਸਿਟੀ ਦੇ ਸਿਸਟਮ ਨੂੰ, ਉਹਦੀ ਐਡਮਿਨਿਸਟ੍ਰੇਸ਼ਨ ਨੂੰ ਬਦਲਣ ਦੀ ਕੋਸ਼ਿਸ਼ ਕਿਵੇਂ ਹੋ ਰਹੀ ਹੈ। ਕੀ ਆਪਦੇ ਮੁੱਖ ਮੰਤਰੀ ਨੂੰ, ਆਪਦੇ ਵੀਸੀ ਨੂੰ ਇਹ ਗੱਲ ਦੱਸੀ ਨਹੀਂ ਜਾ ਸਕਦੀ ਜਾਂ ਉਹ ਤੋਂ ਘੇਰ ਕੇ ਪੁੱਛੀ ਨਹੀਂ ਜਾ ਸਕਦੀ? ਸਟੂਡੈਂਟ ਨੇ, ਪੜ੍ਹੇ ਲਿਖੇ ਨੇ, ਕਿੰਨੇ ਹਜ਼ਾਰਾਂ ਦੀ ਗਿਣਤੀ ਚ ਆ ਗਏ ਸੀ, 100 150 ਸੀਗੇ, ਤੁਸੀਂ ਲੈ ਦੇ ਕੇ ਔਰ ਜਾ ਕੇ ਗੱਲ ਕਰਨ। ਤੁਸੀਂ ਜੇ ਇਹਨਾਂ ਆਪਦੇ ਸਟੂਡੈਂਟਾਂ ਨਾਲ ਗੱਲ ਨਹੀਂ ਕਰ ਸਕਦੇ ਤਾਂ ਲਾਹਨਤ ਹੈ ਯਾਰ ਤੁਹਾਡੇ ਤੇ। ਕਿਹੋ ਜਿਹੇ ਚੀਫ ਮਿਨਿਸਟਰ ਹੋ, ਕਿਹੋ ਜਿਹੇ ਤੁਸੀਂ ਵੀਸੀ ਹੋ, ਜਿਹੜੇ ਆਪਦੇ ਬੱਚਿਆਂ ਨੂੰ ਗੱਲ ਨਹੀਂ ਕਰ ਸਕਦੇ? ਮੁੰਡੇ ਹੋ ਗਏ ਆ, ਬੱਚੀਆਂ ਤੁਹਾਨੂੰ ਲੱਗਦੀਆਂ ਨੇ? ਇਹਨਾਂ ਦੇ ਚਿਹਰੇ ਵੇਖੋ। ਔਰ ਦੁੱਖ ਦੀ ਗੱਲ, ਇਹਨਾਂ ਤੇ 14 ਬੱਚਿਆਂ ਤੇ, ਜਿਨ੍ਹਾਂ 'ਚ ਤਿੰਨ ਬੇਟੀਆਂ, ਤਿੰਨ ਲੜਕੀਆਂ ਨੇ, ਕੇਸ ਦਰਜ ਕੀਤੇ ਹੋਏ ਨੇ। ਤਿੰਨ ਲੜਕੀਆਂ ਤੇ 11 ਸਟੂਡੈਂਟ ਮੁੰਡਿਆਂ ਤੇ ਕੇਸ ਦਰਜ ਕੀਤੇ ਨੇ। ਧਾਰਾਵਾਂ ਕਿਹੜੀਆਂ ਲਾਈਆਂ ਨੇ?
ਦੋ ਲਾਈਆਂ ਜੀ, ਇੱਕ
132 ਤੇ 223।
ਵੀ ਮੁੱਖ ਮੰਤਰੀ ਦੀ ਸਿਕਿਉਰਿਟੀ ਜਿਨ੍ਹਾਂ ਨੇ
ਇਹ ਇਹਨੂੰ ਬੱਚੀ ਨੂੰ
132 ਧਾਰਾ ਹੈ, ਉਹ ਨਾਨ ਬੇਲੇਬਲ ਹੈ। ਉਹਦਾ ਮਤਲਬ ਹੈ ਵੀ ਕਿਸੇ ਪੁਲਿਸ ਵਾਲੇ ਤੇ ਤੁਸੀਂ ਹਮਲਾ ਕੀਤਾ ਤੇ ਜਿਹੜੀ 223 ਹੈ, ਉਹਦੇ ਤੇ ਹੈ ਵੀ ਤੁਸੀਂ ਪੁਲਿਸ ਵਾਲੇ ਦੀ ਡਿਸਓਬੀਡੀਐਂਸ ਕੀਤੀ, ਗੱਲ ਨਹੀਂ ਮੰਨੀ ਹੈ।
ਆ ਵੇਖ ਲਓ ਹਮਲਾ ਕਰਨ ਵਾਲੀ ਬੱਚੀ।
ਮਤਲਬ ਇੱਥੇ ਸਾਡੇ ਡਾਂਗਾਂ ਪੈ ਰਹੀਆਂ ਨੇ, ਸਾਨੂੰ ਮੈਨ ਹੈਂਡਲ ਕਰ ਰਹੀ ਹੈ ਪੁਲਿਸ। ਸਾਡੇ ਡਾਂਗਾਂ ਮਾਰ ਕੇ ਸਾਡੀਆਂ ਬਾਹਾਂ ਮਰੋੜੀਆਂ ਨੇ ਉਹਨਾਂ ਨੇ, ਸਾਡੇ ਢਿੱਡ 'ਚ ਉਹ ਡਾਂਗਾਂ ਮਾਰੀਆਂ ਨੇ ਤੇ ਸਾਡੇ ਤੇ ਵਾਪਸ ਪਰਚਾ ਲਾਤਾ ਵੀ ਤੁਸੀਂ ਸਾਡੇ ਤੇ ਹਮਲਾ ਕੀਤਾ, ਪੁਲਿਸ ਵਾਲਿਆਂ ਤੇ, ਸਾਡੇ ਨਾਲ ਇਹ ਕੀਤਾ ਹੈ। ਤੇ ਇਹਦੇ 'ਚ ਜਿਹੜੀ ਯੂਨੀਵਰਸਿਟੀ ਪ੍ਰਸ਼ਾਸਨ ਹੈ, ਉਹਦਾ ਵੀ ਪੂਰਾ ਹੱਥ ਹੈ ਤੇ ਚੰਡੀਗੜ੍ਹ ਪੁਲਿਸ ਦਾ ਪੂਰਾ ਹੱਥ ਹੈ ਵੀ ਇਹ ਇੱਕ ਧਮਕੀ ਹੈ, ਸਾਨੂੰ ਧਮਕੀ ਦੇਣ ਦੀ ਕੋਸ਼ਿਸ਼ ਕਰਦੇ ਪਏ ਨੇ ਵੀ ਤੁਸੀਂ ਜਿਹੜੀ ਸੈਨੇਟ ਹੈ ਉਹਦੀ ਗੱਲ ਨਾ ਕਰੋ, ਆਪਣੇ ਹੱਕਾਂ ਦੀ ਗੱਲ ਨਾ ਕਰੋ, ਜੇ ਕਰੋਗੇ ਤੇ ਤੁਹਾਨੂੰ ਡਰਾਉਣ ਲਈ ਤੇ ਬਾਕੀ ਵਿਦਿਆਰਥੀ ਨੂੰ ਡਰਾਉਣ ਲਈ, ਧਮਕਾਉਣ ਲਈ ਉਹਨਾਂ ਦੀ ਇੱਕ ਕੋਸ਼ਿਸ਼ ਹੈ।
ਉਹ ਫੋਟੋ ਵਿਖਾ ਰਹੇ।
ਪਰ ਆਪਾਂ ਸਾਰੇ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਅਸੀਂ ਨਾ ਤਾਂ ਇਹਨਾਂ ਪਰਚਿਆਂ ਤੋਂ ਡਰਦੇ ਹਾਂ, ਨਾ ਤੁਹਾਡੀਆਂ ਡਾਂਗਾਂ ਤੋਂ, ਲਾਠੀਆਂ ਤੋਂ ਡਰਦੇ ਹਾਂ। ਅਸੀਂ ਇਹ ਸਮਝਦੇ ਹਾਂ ਵੀ ਜਿੱਥੇ ਅਸੀਂ ਸਹੀ ਹਾਂ, ਜਿੱਥੇ ਆਪਣੇ ਹੱਕ ਦੀ ਗੱਲ ਹੈ, ਉੱਥੇ ਆਪਾਂ ਕਰਾਂਗੇ। ਜਿਵੇਂ ਡੀਐਸਪੀ ਨੇ ਉਹਦੇ ਧਮਕੀ ਵੀ ਦਿੱਤੀ ਸਾਨੂੰ ਵੀ ਡਾਂਗਾਂ ਛੱਡੋ, ਅਸੀਂ ਤਾਂ ਗੋਲੀਆਂ ਚਲਾਵਾਂਗੇ। ਤਾਂ ਅਸੀਂ ਕਹਿੰਦੇ ਹਾਂ ਵੀ ਤੁਸੀਂ ਆ ਜਾਓ, ਅਸੀਂ ਵੀ ਦੇਖ ਲਾਂਗੇ ਤੁਹਾਡੇ 'ਚ ਕਿੰਨਾ ਦਮ ਹੈ। ਅਸੀਂ ਵੀ ਇੱਥੇ ਖੜੇ ਹਾਂ। ਤੁਸੀਂ ਜੇ ਚਾਹੁੰਦੇ ਹੋ ਵੀ ਅਸੀਂ ਆਪ ਚੁੱਪ ਹੋ ਜਾਈਏ, ਉਹ ਅਸੀਂ ਨਹੀਂ ਕਰਾਂਗੇ ਚੁੱਪ। ਆਪਣੀ ਹੱਕ ਦੀ ਗੱਲ ਆਪਾਂ ਕਰਦੇ ਰਵਾਂਗੇ।
ਔਰ ਜਿਹੜੀ ਗੱਲ ਇਹਨਾਂ ਨੇ ਕਹੀ ਹੈ, ਡੀਐਸਪੀ ਨੇ ਜੋ ਗੋਲੀ ਵਾਲੀ ਗੱਲ ਕਹੀ ਹੈ, ਉਹਦਾ ਵੀਡੀਓ ਵੀ ਹੈਗਾ। ਔਰ ਆਹ ਵੇਖੋ ਇਹਨਾਂ ਨੇ ਜਿਹੜੇ ਦੰਗੇ ਕੀਤੇ ਨੇ।
ਆ ਮੁੰਡੇ ਦੀ ਤਸਵੀਰ ਵੇਖੋ, ਨਿਸ਼ਾਨ ਵੇਖੋ, ਡੰਡੇ ਤੋੜਤੇ ਇਹਨਾਂ ਨੇ ਮਾਰ-ਮਾਰ ਕੇ। ਇਹ ਸਟੂਡੈਂਟ ਨੇ, ਸਟੂਡੈਂਟਸ ਦੇ ਨਾਲ ਤੁਸੀਂ ਆਹ ਬਿਹੇਵੀਅਰ ਤੁਹਾਡਾ, ਔਰ ਬੱਚੀਆਂ ਨੇ ਯਾਰ। ਔਰ ਪ੍ਰੋਗਰਾਮ ਵੇਖੋ ਕਿਹੜਾ ਹੈ, ਵਿਜ਼ਨ 47। ਇਹ ਵਿਜ਼ਨ ਹੈ? ਜੇ ਇਹ ਵਿਜ਼ਨ ਹੋਣਾ ਤਾਂ 47 ਤੱਕ ਜਾਂਦਾ ਜਾਂਦਾ ਕੀ ਬਣੂਗਾ? ਗੋਲੀਆਂ ਮਾਰੂਗੇ? ਆ ਅਸੀਂ ਇੱਕ ਹੋਰ ਧਰਨੇ ਤੋਂ ਉੱਠ ਕੇ ਆਏ ਆ, ਉੱਥੇ ਕਿਰਚ ਮਾਰ ਕੇ ਅੱਖ ਦੇ ਵਿੱਚ ਸਿਰ ਚ ਕੱਢਤਾ ਤੇ ਇੱਕ ਦਾ ਗਲੇ ਨਾਲ ਕੱਟਤਾ, ਉਹ ਲਾਸ਼ ਰੱਖੀ ਪਏ ਨੇ, ਉਹ ਫੜੇ ਨਹੀਂ ਜਾ ਰਹੇ, ਉਹ ਪਤਾ ਨਹੀਂ ਕਿੱਧਰ ਗਏ। ਤੇ ਜਿਹੜੇ ਬੱਚੇ ਵਿਚਾਰੇ ਆਪਦੀ ਐਜੂਕੇਸ਼ਨ ਦੀ ਗੱਲ ਕਰਨ ਜਾ ਰਹੇ ਨੇ, ਆਪਦੇ ਵੀਸੀ ਨੂੰ ਮਿਲਣ ਜਾ ਰਹੇ ਨੇ, ਆਪਦੇ ਚੀਫ ਮਿਨਿਸਟਰ ਨੂੰ ਮਿਲਣ ਜਾ ਰਹੇ ਨੇ, ਔਰ ਉਹਨਾਂ ਨਾਲ ਆ ਬਿਹੇਵੀਅਰ, ਬੰਦੇ ਫੜਦੇ ਨੇ।
ਆ ਦੇਖੋ, ਹੈਰਾਨੀ ਦੀ ਗੱਲ ਦੇਖੋ, ਇੱਕ ਪੱਗ ਵਾਲਾ ਪੁਲਿਸ ਵਾਲਾ ਤੇ ਇੱਕ ਪੱਗ ਵਾਲੇ ਨੌਜਵਾਨ ਦੀ ਪੱਗ ਦਸਤਾਰ ਲਾਹ ਰਿਹਾ ਯਾਰ। ਆਹ ਦੇਖੋ, ਆ ਪਿੱਛੇ ਕਰਕੇ, ਨੇੜੇ ਕਰਕੇ ਦਿਖਾ ਇਹਨੂੰ ਯਾਰ, ਨੇੜੇ ਕਰਕੇ ਨੇੜੇ ਕਰਕੇ ਚਲਾਈ ਬਾਈ ਦੁਬਾਰੇ ਨੂੰ।
ਆਹ ਵੇਖੋ, ਆਹ ਵੇਖ ਲਓ, ਆਹ ਪੱਗ ਵਾਲੇ ਦਾ ਕੀ ਹਾਲ ਹੈ, ਇੱਧਰ ਵੇਖ ਲਓ,
ਚੱਲੀ ਨਹੀਂ ਕਿੱਥੋਂ ਚੱਲਣਾ। ਇਹ ਆ ਵੇਖੋ।
ਉਹ ਦਿਖਾ ਮਾੜਾ ਜਿਹਾ।
ਆਹ ਹਾਲ ਹੈ ਜੀ। ਹੁਣ ਦੱਸੋ ਇਹ ਦੁੱਖ ਦੀ ਗੱਲ ਹੈ ਕਿ ਨਹੀਂ?
ਪੰਜਾਬ ਦੇ ਲੋਕੋ, ਇੱਕ ਪੰਜਾਬ ਦੀ ਸ਼ੇਰ ਬੱਚੀ ਵੰਗਾਰ ਰਹੀ ਆ ਸਾਨੂੰ ਵੀ ਕੋਈ ਪਰਵਾਹ ਨਹੀਂ, ਪਰਚੇ ਪਾ ਦਿਓ, ਡੀਐਸਪੀ ਕਹਿ ਰਿਹਾ ਗੋਲੀਆਂ ਮਾਰ ਦਿਆਂਗੇ। ਵੀਡੀਓ ਆ ਵਿੱਚ ਬੋਲਦਾ, ਕਹਿੰਦਾ ਗੋਲੀਆਂ ਵੀ ਮਾਰਾਂਗੇ, ਡਾਂਗਾਂ ਦਾ ਹਲੇ ਪਈਆਂ, ਕੋਈ ਗੱਲ ਨਹੀਂ, ਗੋਲੀ ਵੀ ਮਾਰ ਸਕਦੇ ਆ। ਕੋਈ ਇੱਥੇ ਮਾੜੀਆਂ ਮਾੜੀਆਂ ਗੱਲਾਂ ਦੇ ਉੱਤੇ ਕੋਰਟਾਂ ਸਾਡੀਆਂ ਸੋ ਮੋਟੋ ਨੋਟਿਸ ਲੈ ਲੈਂਦੀਆਂ, ਐਡੀ ਵੱਡੀ ਘਟਨਾ ਹੋ ਜੇ ਕੋਈ ਪਰਵਾਹ ਨਹੀਂ ਤੇ ਕੋਈ ਨਹੀਂ ਸੁਣਦਾ, ਅੰਨ੍ਹੀ ਨੂੰ ਬੋਲਾ ਧੂੰਦਾ। ਸੋ ਭਰਾਵੋ, ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਹੈ, ਇਹ ਲੜ ਰਹੇ ਨੇ, ਇਹ ਆਪਣੀ ਜੰਗ ਨਹੀਂ ਆ, ਇਹ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਲਈ, ਤੁਹਾਡੇ ਇਤਿਹਾਸ, ਤੁਹਾਡੀ ਵਿਰਾਸਤ ਨੂੰ ਬਚਾਉਣ ਲਈ ਆ ਸਾਰੇ ਪੰਜਾਬ ਦੇ ਬੱਚੇ ਇਕੱਠੇ ਹੋ ਕੇ, ਨੌਜਵਾਨ ਅੱਧੀ ਰਾਤ ਨੂੰ, ਅੱਜ ਡੇਢ ਮਹੀਨਾ ਹੋ ਗਿਆ ਬੈਠੇ ਨੂੰ ਵਿਚਾਰਿਆਂ ਨੂੰ, ਡਾਂਗਾਂ ਖਾ ਰਹੇ ਆ, ਪਰਚੇ ਪਵਾ ਰਹੇ ਆ, ਨਾ ਕੁੱਟੇ, ਡਾਂਗਾਂ ਤੋੜੀਆਂ, ਪੱਗਾਂ ਲਾਹੀਆਂ, ਕੁੜੀਆਂ ਦੀਆਂ ਗੁੱਤਾਂ ਪੱਟੀਆਂ ਤੇ ਨਾਲੇ ਉਲਟਾ ਪਰਚਾ ਦੇਤਾ।
ਪੰਜਾਬੀ ਦੀ
ਇਹ ਆ ਧੱਕਾ ਤੰਤਰ। ਪਰ ਧੱਕੇ ਤੰਤਰ ਦੇ ਖਿਲਾਫ ਹੁਣ ਉੱਠਣਾ ਪੈਣਾ। ਕਿੰਨਾ ਚਿਰ ਇਹ ਕੁਛ ਝੱਲੀ ਜਾਓਗੇ? ਜਾਂ ਬਾਈ ਨੇ ਕਿਹਾ ਉਹ ਪਿਆ ਦੋ ਮਾਰੇ, ਕੋਈ ਬੰਦਾ ਨਹੀਂ ਫੜਿਆ। ਹੌਦ ਲੱਦੀ ਦੇਖ ਲਓ, ਮਾਰ ਕੇ ਟੱਪ ਗਏ, ਹਾਲੇ ਤੱਕ ਬੰਦੇ ਨਹੀਂ ਲੱਭੇ।
ਤੇ ਬੱਚੀਆਂ ਤੇ ਪਰਚਾ।
ਇਹਨਾਂ ਦੇ ਮਿੰਟ ਲਾਇਆ ਪਰਚਾ ਦੇਣ ਲੱਗਿਆ ਨੇ, ਕੁੱਟਣ ਲੱਗਿਆ ਨੇ। ਜਿੱਥੇ ਸਾਡੇ ਨੌਜਵਾਨਾਂ ਨੂੰ ਮਾਰ ਕੇ ਟੱਪ ਜਾਂਦਾ, ਉਹ ਬੰਦੇ ਨਹੀਂ ਥਿਆਉਂਦੇ ਇਹਨਾਂ ਨੂੰ, ਬੰਦੇ ਨਹੀਂ ਫੜੇ ਜਾਂਦੇ।
ਕਾਰਨ ਕੀ ਆ ਵੀ ਇਹਨਾਂ ਨੂੰ ਡਰਾ ਲਓ, ਪਰ ਇਹ ਅੜੇ ਹੋਏ ਆ, ਡਟੇ ਹੋਏ ਆ, ਆਪਣੇ ਇਰਾਦੇ ਨਾਲ ਖੜੇ ਆ ਮਜ਼ਬੂਤ ਨਾਲ। ਤੇ ਸੋਨੂੰ ਅਪੀਲ ਆ ਵਾਰੀ ਵਾਰੀ ਵੀ ਆਓ ਯਾਰ ਆਪਾਂ ਸਾਰੇ ਉੱਠ ਕੇ ਮੇਰਾ ਵੀਰ ਸਾਥ ਦੇਈਏ ਤੇ ਮਗਰੋਂ ਸਾਡਾ ਹੱਥ ਮਲਦੇ ਰਹਿ ਜਾਈਏ, ਪੱਲੇ ਪਛਤਾਵਾ ਨਾ ਰਹਿ ਜੇ। ਸਾਡੇ ਲਈ ਯੂਨੀਵਰਸਿਟੀ ਬਚਾਉਣੀ, ਸਾਡੇ ਲਈ ਸਾਡੀ ਰਾਜਧਾਨੀ ਬਚਾਉਣੀ ਬਹੁਤ ਵੱਡਾ ਮੁੱਦਾ ਹੈ।
ਔਰ ਪਰਚੇ ਕਾਹਦੇ ਲਈ ਹੋਏ ਆ ਇਹਨਾਂ ਤੇ? ਇਹਨਾਂ ਬੱਚਿਆਂ ਨੇ ਕਾਹਦੇ ਲਈ ਪਰਚੇ ਕਰਾਏ ਆ? ਇਹਨਾਂ ਨੇ ਕਾਹਦੇ ਲਈ ਪਰਚੇ ਕਰਾਏ ਆ? ਪੰਜਾਬੀ ਲਈ। ਕਿਉਂਕਿ ਪੰਜਾਬ ਯੂਨੀਵਰਸਿਟੀ ਨੂੰ ਖੋਹਣ ਦਾ ਮਤਲਬ ਕੀ? ਉਹਦੀ ਐਡਮਿਨਿਸਟ੍ਰੇਟਿਵ, ਉਹਦੇ ਸੈਨੇਟ ਨੂੰ ਤੋੜਨ ਦਾ ਮਤਲਬ ਕੀ ਹੈ? ਕਿ ਸਾਰੇ ਨਾਮਜ਼ਦ ਮੈਂਬਰਾਂ ਦੇ ਹੱਥ 'ਚ ਤਾਕਤ ਆ ਜੇ ਜਾਂ ਵੀਸੀ ਦੇ ਹੱਥ 'ਚ ਆ ਜੇ, ਸਿਰਫ ਇਸ ਲਈ ਕਿ ਪੰਜਾਬੀਅਤ ਨੂੰ ਖਤਮ ਕਰਨਾ ਹੈ। ਦੁਸ਼ਮਣੀ ਹੈ ਕੋਈ ਪੰਜਾਬ ਨਾਲ ਤਾਂ, ਪਰ ਤੁਸੀਂ ਚੁੱਪ ਬਹਿ ਕੇ ਇਹਦੇ ਦੁਸ਼ਮਣ ਬਣੋਗੇ। ਜੇ ਬੱਚੀ ਲੜ ਸਕਦੀ ਹੈ ਪੰਜਾਬੀ ਲਈ, ਇਹ ਬੱਚੀ ਲੜ ਸਕਦੀ ਹੈ ਪੰਜਾਬੀ ਲਈ, ਆਪਦੇ ਤੇ ਪਰਚੇ ਪਵਾ ਸਕਦੇ ਨੇ ਸਟੂਡੈਂਟ, ਆਪਦੀ ਪੜ੍ਹਾਈ ਦਾ ਨੁਕਸਾਨ ਕਰਕੇ ਵੀ, ਇਹਨਾਂ ਦੇ ਘਰ ਦੇ ਕੀ ਕਹਿਣਗੇ? ਤਾਂ ਤੁਸੀਂ ਨਹੀਂ ਬੋਲੋਗੇ? ਕੀ ਅਸੀਂ ਬੋਲਾਂਗੇ ਨਹੀਂ?
ਇਹ ਮੈਂ ਗੱਲ ਕਰ ਰਿਹਾ ਸੀ ਮੁੰਡੇ ਨਾਲ, ਮੈਂ ਕਿਹਾ ਪਰਚੇ ਤਾਂ ਸਾਡੇ ਲਈ ਗਹਿਣਾ ਹੁੰਦੇ ਨੇ। ਇਹ ਕਹਿੰਦਾ ਬਈ ਸਿਆਸਤਦਾਨਾਂ ਲਈ ਤਾਂ ਚਲੋ ਮੰਨ ਲੈਣਾ ਗਹਿਣਾ ਹੁੰਦੇ ਆ, ਅਸੀਂ PhD ਕਰ ਰਹੇ ਆ, ਸਾਡਾ ਤਾਂ ਕੈਰੀਅਰ ਹੀ ਬਰਬਾਦ ਕਰ ਦੇਣਾ।
ਇਹਨਾਂ ਦੇ ਮੰਮੀ ਡੈਡੀ ਨੂੰ ਪਤਾ ਲੱਗੂ ਕੀ ਕਹਿਣਗੇ।
ਹਾਂ, ਪਰ ਧੰਨ ਇਹਨਾਂ ਦਾ ਜਿਗਰਾ, ਇਹ ਡਟੇ ਹੋਏ ਨੇ। ਸੋ ਆਓ ਮੇਰਾ ਵੀਰ ਆਪਾਂ ਇਕੱਠੇ ਹੋ ਕੇ ਯਾਰ ਸਾਥ ਦੇਈਏ ਇਹਨਾਂ ਦੇ ਨਾਲ।
ਇਹਨਾਂ ਦਾ ਸਾਥ ਦੇਈਏ।
ਜਿਵੇਂ ਵੀ ਤੁਸੀਂ ਆ ਸਕਦੇ ਆ ਪਿੰਡਾਂ ਚੋਂ ਕਾਫਲੇ ਬੰਨ੍ਹ ਕੇ ਵਾਰੀ-ਵਾਰੀ ਆਓ। ਨੌਜਵਾਨੋ ਤੁਹਾਨੂੰ ਵੀ ਅਪੀਲ ਆ ਬਾਈ, ਅਸੀਂ ਉੱਥੇ ਮੇਲੇ ਤੇ ਤੁਰ ਗਏ, ਆਹ ਮੇਲੇ ਤੇ ਤੁਰ ਗਏ, ਬੰਨ੍ਹ ਕੇ ਢਾਣੀਆਂ ਲੈ ਕੇ ਟਰੈਕਟਰ ਟਰਾਲੀਆਂ ਤੇ ਅਸੀਂ ਗੱਡੀਆਂ, ਤੇ ਆਹ ਜਿੱਥੇ ਲੋੜ ਆ ਬਾਈ ਉੱਥੇ ਨਹੀਂ ਪਹੁੰਚ ਰਹੇ। ਸੋ ਪਹੁੰਚ।
ਤੁਸੀਂ ਬੜੇ ਗੱਲਾਂ ਕਰਦੇ ਹੋ ਯੂਨੀਵਰਸਿਟੀਆਂ 'ਚ, ਆਹ ਟੁਕੜੇ ਗੈਂਗ ਹੈ, ਫਲਾਨਾ ਗੈਂਗ ਆ, ਫਲਾਨੀ ਯੂਨੀਵਰਸਿਟੀ 'ਚ ਨਾਰੇ ਲੱਗ ਗਏ, ਆਹ ਲੱਗ ਗਏ। ਆ ਜਿਹੜੀ ਤੁਹਾਡੀ ਫੋਰਸ ਕਰਦੀ ਹੈ, ਆ ਚੰਡੀਗੜ੍ਹ ਫੋਰਸ ਨੇ ਕੀਤਾ ਨਾ, ਆ ਬੱਚੀ ਤੋਂ ਸੁਣੋ, ਕਿਉਂਕਿ ਮੁੰਡਿਆਂ ਦੇ ਮਾਰਦੇ ਹੋ ਸਿੱਧੀ ਡਾਂਗ ਤਾਂ ਤੁਹਾਨੂੰ ਲੱਗਦਾ ਕੋਈ ਗੱਲ ਨਹੀਂ, ਤਾਂ ਕੁੜੀਆਂ ਨਾਲ ਤੁਸੀਂ ਕੀ ਕਰਦੇ ਹੋ ਦੱਸਿਓ ਜੀ ਬੇਟਾ।
ਜਿਵੇਂ ਪੁਲਿਸ ਕੀ ਕਰਦੀ ਹੈ ਵੀ ਕੁੜੀਆਂ ਜੇ ਸਿੱਧੀ ਡਾਂਗ ਮਾਰਦੇ ਆ ਤਾਂ ਵੀਡੀਓ 'ਚ ਆ ਸਕਦੇ ਆ, ਨਿਸ਼ਾਨ ਪੈ ਸਕਦੇ ਆ, ਤਾਂ ਉਹਨਾਂ ਦੇ ਵਾਪਸ ਪਰਚੇ ਹੋ ਸਕਦੇ ਆ। ਤਾਂ ਕੁੜੀਆਂ ਨੂੰ ਉਹ ਕਿਸ ਤਰ੍ਹਾਂ ਡਾਂਗ ਮਾਰਦੇ, ਜਿਵੇਂ ਸਾਡੇ ਕਿਸ ਤਰ੍ਹਾਂ ਮਾਰੀ ਉਹਨਾਂ ਨੇ, ਉਹਨਾਂ ਨੇ ਢਿੱਡ 'ਚ ਖੁਬੋਈਆਂ ਨੇ ਡਾਂਗ ਤੇ ਖੁਬੋ ਕੇ ਫਿਰ ਉਹ ਘੁਮਾਉਂਦੇ ਨੇ ਡਾਂਗ, ਤੇ ਮਤਲਬ ਉਹਦੀ ਪੀੜ ਹੁੰਦੀ ਜਿਹੜੀ ਉਹ ਉਸੇ ਟਾਈਮ ਬਹੁਤ ਜ਼ਿਆਦਾ ਹੁੰਦੀ ਹੈ। ਜਿਵੇਂ ਜਦੋਂ ਨੀਲ ਪੈਂਦਾ ਜਾਂ ਲਾਸ ਪੈਂਦੀ, ਉਦੋਂ ਉਹਦੀ ਦਰਦ ਬਾਅਦ 'ਚ ਉੱਠਦੀ ਹੈ ਬੰਦੇ ਨੂੰ, ਉਹਦੀ ਉੱਥੇ ਹੀ ਦਰਦ ਪੈਂਦੀ ਹੈ। ਤੇ ਮਤਲਬ ਇਹ ਜਿਵੇਂ ਕਾਫੀ ਜਿਹੜੀਆਂ ਚੀਜ਼ਾਂ ਨੇ ਉਹ ਵੀਡੀਓ 'ਚ ਆਈਆਂ ਵੀ ਨਹੀਂ, ਵੀ ਜਿਵੇਂ ਅਸੀਂ ਦੋ ਕੁੜੀਆਂ ਨੇ ਤਾਂ ਚਾਰ ਚਾਰ ਪੰਜ ਪੰਜ ਪੁਲਿਸ ਵਾਲੇ ਇੱਕ ਡਾਂਗ ਫੜ ਕੇ ਸਾਨੂੰ ਧੱਕ ਰਹੇ ਨੇ ਪਿੱਛੇ, ਸਿਰਫ ਇਸ ਕਰਕੇ ਕਿ ਅਸੀਂ ਨਾਅਰੇ ਮਾਰ ਰਹੇ ਹਾਂ ਪੰਜਾਬ ਯੂਨੀਵਰਸਿਟੀ ਦੇ ਹੱਕ ਵਿੱਚ। ਤੇ ਇਹਦੇ ਨਾਲ ਨਾਲ ਜਦੋਂ ਭੀੜ ਸੀ ਪੂਰੀ, ਉਦੋਂ ਅਸੀਂ ਕਹਿ ਰਹੇ ਹਾਂ ਪੁਲਿਸ ਵਾਲਿਆਂ ਨੂੰ ਵੀ ਤੁਸੀਂ ਡਾਂਗਾਂ ਨਾ ਮਾਰੋ ਮੁੰਡਿਆਂ ਦੇ, ਸਾਡੇ ਸਾਥੀਆਂ ਦੇ, ਉਦੋਂ ਸਾਡੇ ਵਾਪਸ ਡਾਂਗਾਂ ਖੁਬੋਈਆਂ ਨੇ ਸਾਡੇ ਢਿੱਡ 'ਚ।
ਆ ਜਦੋਂ ਮਾਰੀਆਂ ਨਾ, ਆ ਫੋਟੋ ਆ ਭੱਜ ਰਹੀਆਂ ਵਿਚਾਰੀ, ਆ ਜਿਹੜੀ ਲੜਕੀ ਭੱਜ ਰਹੀ ਹੈ ਇਹ ਹੈ, ਆ ਵੇਖੋ ਇਹ ਹਾਲ ਹੈ। ਇਹ ਹੈ ਸਾਡੀ ਪੁਲਿਸ।
ਇੱਥੇ ਬਾਂਹ ਫੜ ਕੇ ਮਰੋੜ ਰਿਹਾ ਉਹ।
ਜਿਹੜੇ ਸਾਡੀਆਂ ਆਪਦੀਆਂ ਬੱਚੀਆਂ, ਲਾਇਕ ਬੱਚੀਆਂ, ਜੋ ਇੱਕ ਸੋਸ਼ੀਓਲੋਜੀ ਕਰ ਰਹੀ ਹੈ ਔਰ ਇੱਕ ਹਿਸਟਰੀ ਕਰ ਰਹੀ ਹੈ, ਉਹਨਾਂ ਨੂੰ ਭਜਾ ਰਹੇ ਹੋ ਤੁਸੀਂ, ਉਹਨਾਂ ਤੇ ਕੇਸ ਪਾ ਰਹੇ ਹੋ ਤੁਸੀਂ। ਮੰਨ ਗਿਆ ਤੁਹਾਡੇ ਵਿਜ਼ਨ 47 ਨੂੰ, ਇਹ ਵਿਜ਼ਨ ਹੈ, ਵਾਹ, ਧੰਨਵਾਦ ਤੁਹਾਡੇ ਵਿਜ਼ਨ। ਐ ਕਿਉਂ ਕਰਨ ਦੀ ਲੋੜ ਪੈਂਦੀ ਹੈ? ਇਹਦੀ ਵਜ੍ਹਾ ਕੀ ਹੈ? ਇਹਦੀ ਵਜ੍ਹਾ ਇਹ ਹੈ ਕਿ ਇਹਨਾਂ ਨੂੰ ਪੰਜਾਬ ਯੂਨੀਵਰਸਿਟੀ, ਇੱਕ ਤਾਂ ਪੰਜਾਬ ਲਿਖਿਆ ਹੋਇਆ, ਇੱਕ ਪੰਜਾਬੀ ਦੇ ਬੋਰਡ ਲੱਗੇ ਹੋਏ, ਮੈਨੂੰ ਲੱਗਦਾ ਇਹਨਾਂ ਨੂੰ ਭਾਉਂਦਾ ਨਹੀਂਗਾ, ਇਹਨੂੰ ਹੜੱਪ ਕਰ ਲਈਏ, ਇੱਥੋਂ ਕੋਈ ਆਜ਼ਾਦ ਆਵਾਜ਼ ਨਿਕਲ ਨਾ ਪਾਵੇ। ਹੁਣ ਇਹਨਾਂ ਨੇ ਸੱਥ ਵੱਲੋਂ ਬੈਠੇ ਨੇ ਸਾਰੇ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ, ਸਾਰਿਆਂ ਨੂੰ ਨਾਲ ਜੋੜਿਆ ਹੈ। ਬਹੁਤ ਸਾਰੀਆਂ ਪਾਰਟੀਆਂ ਦੇ ਪ੍ਰਧਾਨ, ਪਾਰਟੀਆਂ ਦੇ ਲੀਡਰ ਵੀ ਆ ਚੁੱਕੇ ਨੇ। ਮੇਰੀ ਇੱਕੋ ਬੇਨਤੀ ਆ ਉਹਨਾਂ ਨੂੰ, ਜਾਂ ਕਹਿ ਲਓ ਇੱਕ ਸਵਾਲ ਆ ਉਹਨਾਂ ਨੂੰ, ਕਿ ਜਦੋਂ ਤੁਸੀਂ ਪੰਜਾਬ ਗਵਰਨਮੈਂਟ 'ਚ ਹੁੰਨੇ ਹੋ ਜਾਂ ਜਿਹੜੇ ਹੈਗੇ ਨੇ, ਤੁਸੀਂ ਕੁਝ ਕਰਦੇ ਕਿਉਂ ਨਹੀਂ ਗੇ? ਤੁਸੀਂ ਇੱਕ ਵਾਹਿਦ ਧਿਰ ਹੋ, ਤੁਸੀਂ ਇਹ ਇੱਕ